ਹੁਣੇ ਥੋੜਾ ਟਾਈਮ ਪਹਿਲਾਂ ਦੋ ਗੱਡੀਆਂ ਆਪਸ ਵਿੱਚ ਭਿੜੀਆਂ। ਹੁਣ ਇੱਕ ਮੁਲਾਜ਼ਮ ਇੱਥੇ ਪ੍ਰਸ਼ਾਸਨ ਨੇ ਤਾਇਨਾਤ ਕੀਤਾ ਆ। ਹੁਣ ਇਹ ਜਗ੍ਹਾ ਇਦਾਂ ਦੀ ਆ, ਰਾਉਂਡ ਅਬਾਊਟ ਹੈ, ਬੰਦਾ ਕਿੱਧਰ ਨੂੰ ਜਾਵੇ? ਇਹ ਦੋ ਐਕਸੀਡੈਂਟ ਹੋਣ ਦੇ ਕਾਰਨ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ ਵੀ ਕਿੱਥੇ ਤੱਕ ਲਾਈਨਾਂ ਲੱਗ ਗਈਆਂ। ਤੇ ਮੈਂ ਇਹ ਗੱਲ ਕੀਤੀ ਸੀ ਕਿ ਇਸ ਹੁਣ ਐਡੇ ਐਡੇ ਹਾਰਨ ਲਾਏ ਆ ਜੀ, ਇਹ ਐਕਸਪ੍ਰੈਸ ਵਾਲੇ ਆ, ਲੇਕਿਨ ਇਹਨਾਂ ਨੂੰ ਸਾਰੇ ਦੇ ਸਾਰੇ ਪ੍ਰੈਸ਼ਰ ਹਾਰਨ ਲਾ ਰਹੇ ਆ, ਦੌੜ ਲੱਗੀ ਆ। ਇੱਥੇ ਇੱਕ ਪੁਲਿਸ ਮੁਲਾਜ਼ਮ ਕੀ ਕਰੇਗਾ? ਜੇ ਤੁਸੀਂ ਮੇਰੇ ਪਿੱਛੇ ਦੇਖੋਗੇ ਤੇ ਲੰਬੀਆਂ ਕਤਾਰਾਂ ਫਟਾਫਟ ਲੱਗ ਜਾਂਦੀਆਂ। ਇਹਦਾ ਕਸੂਰ ਕਿਸ ਦਾ ਆ? ਸਾਡੇ ਪ੍ਰਸ਼ਾਸਨ ਦਾ। ਚਲਾਨ ਕਰਨਾ ਜ਼ਰੂਰੀ ਨਹੀਂ ਹੈ, ਜੇ ਕਿਸੇ ਦੀ ਕੋਈ ਗਲਤੀ ਹੈ ਚਲਾਨ ਕਰਨਾ ਵੀ ਚਾਹੀਦਾ, ਲੋਕਾਂ ਦੇ ਵਿੱਚ ਡਰ ਹੋਣਾ ਜ਼ਰੂਰੀ ਹੈ। ਪਰ ਇਹਦਾ ਨੂੰ ਪ੍ਰਸ਼ਾਸਨ ਨੂੰ ਸਿਰਫ ਚਲਾਨ ਕਰਕੇ ਪੈਸੇ ਇਕੱਠੇ ਕਰਨ ਦਾ ਮਤਲਬ ਨਹੀਂ ਹੈ। ਕਮ ਸੇ ਕਮ ਇੱਥੇ ਉਹ ਸੁਵਿਧਾ ਤਾਂ ਹੋਵੇ। ਇਹ ਮੇਨ ਚੌਂਕ ਹੈ, ਸਿਰਫ ਇੱਕ ਮੁਲਾਜ਼ਮ ਖੜਾ ਕਰ ਦਿੰਦੇ ਆ, ਉਸ ਤੋਂ ਬਾਅਦ ਨਾ ਤਾਂ ਕਿਸੇ ਨੇ ਲਾਈਟਾਂ ਵੱਲ ਧਿਆਨ ਦਿੱਤਾ ਵੀ ਇਸ ਜਗ੍ਹਾ ਦੇ ਉੱਤੇ ਲਾਈਟਾਂ ਚਲਾਈਆਂ ਜਾਣ ਜਾਂ ਇੱਥੇ ਕੋਈ ਹੋਰ ਬੰਦੇ ਨਾਲ ਲਾ ਕੇ ਇੱਥੇ ਕੰਮ ਕਰਵਾਇਆ ਜਾਵੇ, ਲੇਕਿਨ ਕੋਈ ਸੁਣ ਨਹੀਂ ਰਿਹਾ। ਇਹ ਇੰਨੀ ਲਾਈਕ ਸ਼ੇਅਰ ਕਰੋ ਵੀ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਕੁਮਾਰ ਮਲਿਕ ਜੀ ਤੱਕ ਪਹੁੰਚੇ ਵੀ ਇੱਥੇ ਇਸ ਵੇਲੇ ਹੁਸ਼ਿਆਰਪੁਰ ਦੇ ਵਿੱਚ ਟ੍ਰੈਫਿਕ ਦਾ ਹਾਲ ਕੀ ਆ। ਲੋਕਾਂ ਦੀਆਂ ਗੱਡੀਆਂ ਆਪਸ ਵਿੱਚ ਵੱਜ ਕੇ ਟੁੱਟ ਰਹੀਆਂ, ਨੁਕਸਾਨੀਆਂ ਜਾ ਰਹੀਆਂ, ਲੇਕਿਨ ਇੰਨਾ ਟੈਕਸ ਭਰਨ ਦੇ ਬਾਵਜੂਦ ਵੀ ਸਾਨੂੰ ਸੁਵਿਧਾ ਕੋਈ ਨਹੀਂ ਮਿਲਦੀ। ਨਾ ਤਾਂ ਕੋਈ ਲਾਈਟਾਂ ਇੱਥੇ, ਨਾ ਕਿਸੇ ਮੁਲਾਜ਼ਮ ਨੂੰ ਪੱਕੇ ਤੌਰ ਦੇ ਉੱਤੇ ਇੱਥੇ ਲਾਇਆ ਜਾਂਦਾ। ਇੱਕ ਮੁਲਾਜ਼ਮ ਲਾ ਦਿੰਦੇ ਆ, ਮਿੱਟੀ ਝਾੜ ਦਿੰਦੇ ਆ। ਹੁਣ ਇੱਕ ਮੁਲਾਜ਼ਮ ਐਡੇ ਵੱਡੇ ਚੌਂਕ ਨੂੰ ਕਿੱਦਾਂ ਹੈਂਡਲ ਕਰੇਗਾ? ਜਾਂ ਤਾਂ ਲਾਈਟਾਂ ਹੋਣ ਤੇ ਇੱਕ ਮੁਲਾਜ਼ਮ ਉਹਨੂੰ ਕਵਰ ਕਰ ਸਕਦਾ, ਲੇਕਿਨ ਪ੍ਰਸ਼ਾਸਨ ਦਾ ਇਸ ਵੇਲੇ ਕਿਸੇ ਵੱਲ ਕੋਈ ਧਿਆਨ ਨਹੀਂ ਹੈ। ਤੇ ਮੈਂ ਇਹ ਧਿਆਨ ਦਿਵਾਉਣਾ ਚਾਹੁੰਦਾ ਵੀ ਭਾਈ ਸਾਹਿਬ, ਪ੍ਰਸ਼ਾਸਨ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਕੋਆਪਰੇਟ ਕਰੋ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਵੀ ਇੱਥੇ ਜਲਦ ਤੋਂ ਜਲਦ ਲਾਈਟਾਂ ਜ਼ਰੂਰ, ਕਮ ਸੇ ਕਮ ਲਾਈਟਾਂ ਜ਼ਰੂਰ ਚਾਲੂ ਕਰਾਈਆਂ ਜਾਣ। ਨਾ ਜੇ ਨਹੀਂ ਚਾਲੂ ਹਜੇ ਕਰਾਈਆਂ ਜਾ ਸਕਦੀਆਂ ਤੇ ਇੱਥੇ ਕਮ ਸੇ ਕਮ ਦੋ ਬੰਦਿਆਂ ਦੀ ਜ਼ਰੂਰਤ ਹੈ। ਹੁਸ਼ਿਆਰਪੁਰ ਦੇ ਕੁਝ ਮੇਨ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਰੂਬਰੂ ਕਰੂੰਗਾ ਵੀ ਹੁਸ਼ਿਆਰਪੁਰ ਦੇ ਵਿੱਚ ਕਿੱਥੇ ਕਿੱਥੇ ਇਸ ਵੇਲੇ ਲਾਈਟਾਂ ਦੀ ਜ਼ਰੂਰਤ ਹੈ, ਕਿੱਥੇ ਜ਼ਿਆਦਾ ਮੁਲਾਜ਼ਮਾਂ ਦੀ ਲੋੜ ਹੈ। ਮੈਂ ਅਖਵਿੰਦਰ ਸਿੰਘ, ਪੰਜਾਬ ਨਿਊਜ਼ ਚੌਵੀ ਤੋਂ ਕੈਮਰਾਮੈਨ ਅਸ਼ਵਨੀ ਕੁਮਾਰ ਦੇ ਨਾਲ। ਧੰਨਵਾਦ।